ਛੇ ਪ੍ਰੇਰਨਾ ਮਿਲਦੀ ਹੈ, ਬੱਚਿਆਂ ਨੂੰ ਆਪਣੇ ਵਿਰਸੇ ਨਾਲ ਜੋੜਿਆ ਜਾ ਰਿਹਾ, ਜੋ ਅੱਜ ਸਮੇਂ ਦੀ ਲੋੜ ਹੈਗੀ। ਬੱਚੇ ਕਿਉਂਕਿ ਮੀਡੀਆ ਨਾਲ, ਸੋਸ਼ਲ ਮੀਡੀਆ 'ਤੇ, ਮੋਬਾਈਲ ਦੇ ਉੱਤੇ, ਸੀਰੀਅਲ ਦੇ ਉੱਤੇ ਦੇਖਦੇ ਨੇ, ਹੋਰ ਜ਼ਿਆਦਾ ਯੂਟਿਊਬ ਦੇ ਉੱਤੇ ਐਸੀਆਂ ਚੀਜ਼ਾਂ ਦੇਖਦੇ ਨੇ ਜਿਹੜੇ ਸਾਡੇ ਜੀਵਨ ਨੂੰ, ਆਤਮਿਕ ਜੀਵਨ ਨੂੰ ਤਬਾਹ ਕਰ ਰਹੇ ਨੇ।
ਨਾ ਕਿ ਤੁਸੀਂ ਬੱਚਿਆਂ ਨੂੰ ਕੰਟੈਂਟ ਜੋ ਆਪਾਂ ਦਿਖਾਉਂਦੇ ਆ, ਉਹਨਾਂ ਤੋਂ ਹਟਾਓ ਜਾਂ ਹੋਰ ਲੈਂਗੁਏਜਿਸ ਦਾ, ਅਦਰ ਲੈਂਗੁਏਜਿਸ ਦਾ ਕੰਟੈਂਟ ਹੈ ਵੀ ਉਹ ਕਿਉਂ ਜ਼ਿਆਦਾ ਦੇਖ ਰਹੇ ਹੈ, ਮੋਬਾਈਲ ਨਾਲ ਕਿਉਂ ਜ਼ਿਆਦਾ ਐਡਿਕਟ ਹੋ ਰਹੇ ਹੈ। ਤਾਂ ਇੱਦਾਂ ਉਹਨਾਂ ਨੇ ਉਹਨਾਂ ਨਾਲ ਟੌਪਿਕ ਸ਼ੁਰੂ ਹੋਇਆ ਸਾਡਾ, ਤਾਂ ਉਹ ਕਹਿੰਦੇ ਵੀ ਸਾਡੇ ਕੋਲ ਕੰਟੈਂਟ ਹੀ ਨਹੀਂ ਹੈਗਾ ਦੇਖਣ ਨੂੰ।
ਅੰਮ੍ਰਿਤ ਦੇ ਬਾਟੇ ਚੋਂ, ਮਾਤਾ ਸਾਹਿਬ ਕੌਰ ਜੀ ਦੇ ਪਿਆਰ ਚੋਂ, ਸੂਰਜ ਜਰਨੈਲ ਪ੍ਰਗਟੇ ਖੰਡੇ ਦੀ ਧਾਰ ਚੋਂ।
ਬੱਚਿਆਂ ਦਾ ਬਹੁਤ ਵਧੀਆ ਰਿਸਪੌਂਸ ਰਿਹਾ, ਸਾਨੂੰ ਇੱਕ ਇੰਪੈਕਟ ਵੀ ਦੇਖਣ ਨੂੰ ਮਿਲਿਆ ਉਹਦੇ 'ਚ। ਹੁਣ ਕੀ ਇੱਕ ਬੇਸਿਕ ਸਿਧਾਂਤ ਦੀ ਅਸੀਂ ਗੱਲ ਕਰੀਏ ਕਿ ਮੱਥਾ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਨੂੰ ਟੇਕਿਆ ਜਾਏ। ਤੇ ਸਾਡੀ ਜੋ ਸੋਚ ਹੈਗੀ ਆ, ਗੁਰੂ ਸਾਹਿਬ ਕਿਰਪਾ ਕਰਨ, ਸੋਚ ਸਾਡੀ ਲੰਮੇਰੀ ਹੈ, ਜਿੰਨਾ ਵੱਧ ਤੋਂ ਵੱਧ ਅਸੀਂ ਜਾ ਸਕੀਏ। ਤੇ ਵੈਬ ਸੀਰੀਜ਼ ਵਾਂਗੇ ਚੱਲੇਗਾ, ਇੱਕ ਐਪੀਸੋਡ ਦੂਜੇ ਨਾਲ ਕਨੈਕਟਡ ਹੈਗਾ, ਇੱਦਾਂ ਇੱਦਾਂ ਸਿੱਖਣ ਨੂੰ ਬੱਚਿਆਂ ਨੂੰ ਬਹੁਤ ਕੁਝ ਮਿਲੇਗਾ।
ਜਦੋਂ ਮੇਰੇ ਬੱਚੇ ਛੋਟੇ ਸੀ ਨਾ, ਤੇ ਅਸੀਂ ਉਹਨਾਂ ਨੂੰ ਬੈਡ ਟਾਈਮ ਸਟੋਰੀ, ਸਾਖੀ ਸੁਣਾਉਂਦੇ ਹੁੰਦੇ ਸੀਗੇ, ਬਟ ਅੱਜ ਉਹ ਰੁਝਾਨ ਹੈ ਨਹੀਂ ਹੈ। ਹੁਣ ਇਹ ਮੇਰਾ ਪੋਤਾ ਹੈ, ਇਹਨੂੰ ਇਸ ਚੀਜ਼ ਦਾ ਬਹੁਤ ਬੈਨੀਫਿਟ ਹੈ ਕਿ ਇਹਨੂੰ ਵਿਜ਼ੂਅਲਾਈਜੇਸ਼ਨ ਵਾਸਤੇ ਨਾ ਬੜਾ ਅੱਛਾ ਪਲੇਟਫਾਰਮ ਮਿਲਿਆ। ਇਹ ਦੇਖ ਕੇ ਇਹਨੇ ਜਿਹੜਾ ਇਹਨਾਂ ਦਾ ਟਾਈਟਲ Song ਹੈ, ਲਰਨ ਵੀ ਕਰ ਲਿਆ, ਤੇ ਸੋ ਇਸ ਤੋਂ ਵੱਡੀ ਗੱਲ ਕੀ ਹੋ ਸਕਦੀ? ਜਿਵੇਂ ਹੁਣ ਅਸੀਂ ਐਪੀਸੋਡ ਦੇਖਿਆ ਹੈ ਨਾ, ਇਹਦੇ ਵਿੱਚ ਨਾ ਬੱਚਿਆਂ ਲਈ ਬੜੇ ਛੋਟੇ ਛੋਟੇ, ਬੜੇ ਪਿਆਰੇ ਪਿਆਰੇ ਮੈਸੇਜ ਦਿੱਤੇ ਗਏ ਨੇ।
ਕਈ ਸਾਰੇ ਬੱਚੇ ਸੋਸ਼ਲ ਮੀਡੀਆ 'ਤੇ ਐਜ਼ ਅ Song ਦੇਖਦੇ ਨੇ, ਪਰ ਉਸ ਤੋਂ ਵਧੀਆ ਇਹ ਹੈ ਕਿਉਂਕਿ ਇਹਨਾਂ ਵਿੱਚ ਸਾਨੂੰ ਪੁਰਾਣੇ ਸਮੇਂ ਸਿੰਘਾਂ ਬਾਰੇ, ਗੁਰੂ ਜੀ ਬਾਰੇ ਪ ਪਤਾ ਚੱਲਦਾ, ਹਿਸਟਰੀ ਬਾਰੇ।
ਅੱਜ ਦੇ ਸਮੇਂ ਹਰ ਇੱਕ ਬੰਦੇ ਕੋਲ ਮੋਬਾਈਲ ਫੋਨ ਹੈ, ਚਾਹੇ ਕੋਈ ਬੱਚਾ ਹੈ, ਚਾਹੇ ਕੋਈ ਬਜ਼ੁਰਗ ਹੈ। ਬੱਚਿਆਂ ਵਿੱਚ ਇਹ ਗੱਲ ਆਮ ਕਹੀ ਜਾਂਦੀ ਹੈ ਕਿ ਬੱਚਿਆਂ ਨੂੰ ਕੋਈ ਚੰਗਾ ਕੰਟੈਂਟ ਨਹੀਂ ਮਿਲ ਪਾਉਂਦਾ ਜਿਸ ਨਾਲ ਉਹ ਆਪਣੀ ਕਲਚਰ ਨਾਲ, ਆਪਣੇ ਇਤਿਹਾਸ ਨਾਲ ਜੁੜ ਪਾਉਣ। ਇਸੇ ਦੇ ਚੱਲਦਿਆਂ ਇੱਕ ਨੌਜਵਾਨਾਂ ਵੱਲੋਂ ਉਪਰਾਲਾ ਕੀਤਾ ਜਾ ਰਿਹਾ। ਮੇਰੇ ਨਾਲ ਬਾਈ ਸਾਹਿਬ ਨੂਰ ਹੋਰੀ ਮੌਜੂਦ ਨੇ। ਇਹਨਾਂ ਵੱਲੋਂ ਇੱਕ ਸੀਰੀਜ਼ ਤਿਆਰ ਕੀਤੀ ਗਈ ਹੈ ਜਿਸ ਦੇ ਨਾਲ ਇਤਿਹਾਸ ਦੀਆਂ ਕੁਝ ਕੜੀਆਂ ਜੋੜ ਕੇ ਉਹਨਾਂ ਦੇ ਲੈਸਨ ਕਿਵੇਂ ਬੱਚਿਆਂ ਤੱਕ ਪਹੁੰਚਾਏ ਜਾ ਰਹੇ ਨੇ, ਇਹ ਸਾਰੀ ਗੱਲਬਾਤ ਕਰਦੇ ਹਾਂ।
ਬਾਈ, ਪਹਿਲਾਂ ਤਾਂ ਤੁਹਾਨੂੰ ਇਸ ਉਪਰਾਲੇ ਲਈ ਬਹੁਤ ਮੁਬਾਰਕਾਂ। ਇਹ ਸ਼ੁਰੂਆਤ ਕਿੱਥੋਂ ਹੋਈ ਸੀ?
ਬੇਸਿਕਲੀ ਮੈਂ ਕਿਸੇ ਪੇਰੈਂਟਸ ਨਾਲ ਗੱਲ ਕਰ ਰਿਹਾ ਸੀ, ਉਹਨਾਂ ਨੂੰ ਅਸੀਂ ਕਿਹਾ ਕਿ ਤੁਸੀਂ ਜੋ ਹੈਗਾ ਤੁਸੀਂ ਨਾ ਇਹ ਨਹੀਂ ਕਰਨਾ ਕਿ ਤੁਸੀਂ ਬੱਚਿਆਂ ਨੂੰ ਕੰਟੈਂਟ ਜੋ ਆਪਾਂ ਦਿਖਾਉਂਦੇ ਹਾਂ ਉਹਨਾਂ ਤੋਂ ਹਟਾਓ ਜਾਂ ਹੋਰ ਲੈਂਗੁਏਜਿਸ ਦਾ, ਅਦਰ ਲੈਂਗੁਏਜਿਸ ਦਾ ਕੰਟੈਂਟ ਹੈ, ਵੀ ਉਹ ਕਿਉਂ ਜ਼ਿਆਦਾ ਦੇਖ ਰਹੇ ਹੈ, ਮੋਬਾਈਲ ਨਾਲ ਕਿਉਂ ਜ਼ਿਆਦਾ ਐਡਿਕਟ ਹੋ ਰਹੇ ਹੈ। ਤਾਂ ਇੱਦਾਂ ਉਹਨਾਂ ਨੇ ਉਹਨਾਂ ਨਾਲ ਟੌਪਿਕ ਸ਼ੁਰੂ ਹੋਇਆ ਸਾਡਾ, ਤਾਂ ਉਹ ਕਹਿੰਦੇ ਵੀ ਸਾਡੇ ਕੋਲ ਕੰਟੈਂਟ ਹੀ ਨਹੀਂ ਹੈਗਾ ਦੇਖਣ ਨੂੰ, ਅਸੀਂ ਕਿਹਨੂੰ ਜਾ ਕੇ ਕਹੀਏ ਵੀ ਹੋਰ ਪੰਜਾਬੀ ਦਾ ਕੰਟੈਂਟ ਬਣਾਓ ਜਾਂ ਗੁਰਸਿੱਖੀ ਨਾਲ ਰਿਲੇਟਿਡ ਉਹਦਾ ਕੰਟੈਂਟ ਬਣਾਇਆ ਜਾਏ। ਉਹ ਕਹਿੰਦਾ ਜੇ ਬਣਦਾ ਵੀ ਹੈ ਤੇ ਬੱਚਿਆਂ ਡਿਜ਼ਨੀ ਲੈਵਲ ਦਾ ਜਾਂ ਹੋਰ ਬਾਕੀ ਪਿਕਚਰਾਂ ਦੇਖ ਕੇ ਤੇ ਉਹ ਕੰਟੈਂਟ ਦਾ ਕੁਆਲਿਟੀ ਲੈਵਲ ਨਹੀਂ ਹੁੰਦਾ, ਜੇ ਬਣਾ ਵੀ ਜਾਂਦੇ ਆ ਤਾਂ ਕੁਆਲਿਟੀ ਲੈਵਲ ਮੈਚ ਨਹੀਂ ਕਰਦਾ ਤਾਂ ਬੱਚੇ ਦੇਖਦੇ ਨਹੀਂ, ਤੇ ਕੰਟੈਂਟ ਦੀ ਬੜੀ ਕਮੀ ਸੀਗੀ। ਤੇ ਉੱਥੋਂ ਫਿਰ ਗੁਰੂ ਸਾਹਿਬ ਨੇ ਇੱਕ ਉਪਰਾਲਾ ਬਖਸ਼ਿਆ ਵੀ ਅਸੀਂ ਅਕਾਲ ਫੌਜ ਆਸਟ੍ਰੇਲੀਆ ਵੱਲੋਂ ਉਪਰਾਲਾ ਸ਼ੁਰੂ ਕੀਤਾ ਗਿਆ ਤੇ ਵੀ ਆਰ ਐਕਸਪਰਟ ਐਨੀਮੇਸ਼ਨ ਸਟੂਡੀਓ ਜੋ ਕਿ ਪ੍ਰੋਡਕਸ਼ਨ ਹਾਊਸ ਹੈ ਇਸ ਅਕਾਲਗੜ੍ਹ ਸੀਰੀਜ਼ ਦਾ, ਉਹਦੇ ਵਿੱਚ ਫਿਰ ਇਹ ਉਪਰਾਲਾ ਸ਼ੁਰੂ ਕੀਤਾ ਗਿਆ ਕਿ ਬੱਚਿਆਂ ਵਾਸਤੇ ਇੱਕ ਇਹੋ ਜਿਹਾ ਕੰਟੈਂਟ ਬਣਾਇਆ ਜਾਏ ਜਿਹਦੇ 'ਚ ਲੈਵਲ ਵੀ ਹੋਏ ਤੇ ਜਿਹਦੇ 'ਚ ਗੁਰਸਿੱਖੀ ਨੂੰ ਵੀ ਉਤਸ਼ਾਹਿਤ ਕੀਤਾ ਜਾਏ ਤੇ ਬੱਚੇ ਦੇਖ ਕੇ ਇੱਕਦਮ ਆਪਣੇ ਜੀਵਨ ਵਿੱਚ ਉਹਨਾਂ ਨਾਲ ਪ੍ਰੈਕਟੀਕਲ ਲਾਈਫ ਦੇ ਨਾਲ ਜੋੜ ਸਕਣ। ਜੇ ਕੰਟੈਂਟ ਬਣਦਾ ਵੀ ਹੈ ਤਾਂ ਉਹ ਬਹੁਤ ਦੂਰ ਰਹਿ ਜਾਂਦਾ ਪ੍ਰੈਕਟੀਕਲ ਲਾਈਫ ਸਿਚੁਏਸ਼ਨਸ ਨਾਲ, ਤਾਂ ਉਹ ਇਨਕਲੂਡ ਕੀਤੀ ਹੈਗੀ ਹੈ। ਬੇਸਿਕਲੀ ਜੋ ਸੀਰੀਜ਼ ਹੈਗੀ ਹੈ ਉਹਦਾ ਨਾਮ ਹੈ ਅਕਾਲਗੜ੍ਹ, ਤੇ Akalgarh series official you Akalgarh official YouTube channel ਹੈ, ਉਹਦੇ ਤੇ as a web series launch ਹੋਈ ਹੈ। ਪਹਿਲਾ ਐਪੀਸੋਡ ਜੋ ਕਿ ਆਲਰੇਡੀ ਲਾਂਚ ਹੋ ਚੁੱਕਾ ਹੈ, ਦੂਜਾ ਐਪੀਸੋਡ ਹੁਣ ਸੱਤ ਸਤੰਬਰ ਨੂੰ ਲਾਂਚ ਹੋਣਾ ਸਾਡਾ, ਤੇ ਇਦਾਂ ਹੀ ਹਰ ਦੋ ਮਹੀਨੇ ਬਾਅਦ ਇੱਕ ਐਪੀਸੋਡ ਲਾਂਚ ਹੋਏਗਾ। ਜੋ ਪੂਰੀ ਸੀਰੀਜ਼ ਹੈ ਉਹਦੇ ਵਿੱਚ ਇੱਕ ਧਰਮੀ ਰਾਜਾ ਦਿਖਾਇਆ ਗਿਆ, ਧਰਮੀ ਰਾਜਾ ਦਾ ਕਿੱਦਾਂ ਉਹਦਾ ਆਪਣੇ ਸ਼ਾਸਨ ਕਿੱਦਾਂ ਕਰਦਾ ਹੈ, ਉਹਦਾ ਜੀਵਨ ਕਿੱਦਾਂ ਖੁਸ਼ਹਾਲ ਹੈ, ਪਲੱਸ ਜੋ ਰਾਜਾ ਹੈ ਉਹਦਾ ਫਿਰ ਇੱਕ ਮੁੰਡਾ ਹੋਇਆ ਦਿਖਾਇਆ ਸੀ, ਅੱਗੇ ਉਹ ਵੱਡਾ ਕਿੱਦਾਂ ਹੁੰਦਾ ਹੈ, ਉਹਨੂੰ ਆਪਣੇ ਜੀਵਨ 'ਚ ਕੀ ਔਕੜਾਂ ਆਉਂਦੀਆਂ, ਉਹ ਗੁਰਮਤਿ ਕਿੱਦਾਂ ਗ੍ਰਹਿਣ ਕਰਦਾ, ਤੇ ਇਸ ਸੀਰੀਜ਼ ਵਿੱਚ ਇਹ ਦੱਸਿਆ ਗਿਆ।
ਅੱਛਾ, ਸੰਗਤ ਦਾ ਕੀ ਰਿਸਪੌਂਸ ਹੈ, ਖਾਸ ਕਰ ਬੱਚਿਆਂ ਦਾ, ਜਿਨ੍ਹਾਂ ਵਾਸਤੇ ਤੁਸੀਂ ਇੱਕ ਸੋਚਿਆ ਕਿ ਬੱਚਿਆਂ ਨੂੰ ਚੰਗਾ ਕੰਟੈਂਟ ਦਿੱਤਾ ਜਾਵੇ, ਕਿਉਂਕਿ ਬੇਸਿਕਲੀ ਉਹ ਲਾਂਭਾ ਹੀ ਇਹ ਸੀਗਾ। ਬੱਚਿਆਂ ਦਾ ਰਿਸਪੌਂਸ ਕਿਵੇਂ, ਕਿਉਂਕਿ YouTube ਤੇ ਇੱਕ ਐਪੀਸੋਡ ਰਿਲੀਜ਼ ਹੋ ਚੁੱਕਾ, ਉਸ ਤੋਂ ਬਾਅਦ ਕਿਹੋ ਜਿਹੇ ਰਿਵਿਊ ਤੁਹਾਨੂੰ ਮਿਲ ਰਹੇ ਨੇ?
ਬੱਚਿਆਂ ਦਾ ਬਹੁਤ ਵਧੀਆ ਰਿਸਪੌਂਸ ਰਿਹਾ, ਸਾਨੂੰ ਇੱਕ ਇੰਪੈਕਟ ਵੀ ਦੇਖਣ ਨੂੰ ਮਿਲਿਆ ਉਹਦੇ 'ਚ। ਹੁਣ ਕੀ ਇੱਕ ਬੇਸਿਕ ਸਿਧਾਂਤ ਦੀ ਅਸੀਂ ਗੱਲ ਕਰੀਏ ਕਿ ਮੱਥਾ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਨੂੰ ਟੇਕਿਆ ਜਾਏ, ਜੋ ਕਿ ਅੱਜ ਅਸੀਂ ਦੇਖ ਰਹੇ ਹਾਂ ਇੰਨੇ ਸਾਰੇ ਆਸ-ਪਾਸ ਪੰਜਾਬ ਵਿੱਚ ਡੇਰਾਵਾਦ ਤੇ ਉਹ ਚੱਲ ਰਿਹਾ, ਤੇ ਉਹਨੂੰ ਲੈ ਕੇ ਕਿਤੇ ਨਾ ਕਿਤੇ ਮਨੁੱਖ ਨੂੰ ਪ੍ਰਧਾਨ ਬਣਾਇਆ ਜਾ ਰਿਹਾ। ਤਾਂ ਉਹਦੇ ਵਿੱਚ ਇੱਕ ਬਹੁਤ ਛੋਟੀ ਜਿਹੀ ਇੱਕ ਸਵਾਲ ਪਾਇਆ ਸੀ ਵੀ ਮੱਥਾ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਨੂੰ ਟੇਕਿਆ ਜਾਏ, ਤੇ ਉਹ ਉਹਨੂੰ ਅਸੀਂ ਪ੍ਰਧਾਨ ਰੱਖਦੇ ਫਿਰ ਬੱਚਿਆਂ ਨੂੰ ਨਾ ਐਜ ਹੀ ਪ੍ਰੀਮੀਅਰ ਵਿੱਚ ਬੱਚਿਆਂ ਨੂੰ ਸਵਾਲ ਕੀਤਾ ਅਸੀਂ ਬਈ ਡਾਇਰੈਕਟ ਹੀ ਸਵਾਲ ਪੁੱਛਿਆ ਵੀ ਬੱਚੇ ਮੱਥਾ ਕਿਹਨੂੰ ਟੇਕਿਆ ਜਾ ਸਕਦਾ, ਤਾਂ ਉਹਨਾਂ ਨੇ ਸੋਚ ਕੇ ਇਹੀ ਜਵਾਬ ਦਿੱਤਾ, ਕਿਉਂਕਿ ਦੇਖ ਲਿਆ ਸੀ ਉਹਨਾਂ ਨੇ ਵੀ ਮੱਥਾ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਨੂੰ ਟੇਕਿਆ ਜਾ ਸਕਦਾ।
ਅੱਛਾ, ਉਹੀ ਗੱਲ ਮੈਂ ਕਰਦਾ ਸੀ, ਜਿਵੇਂ ਇਹ ਕੰਟੈਂਟ ਇਹੋ ਜਿਹਾ ਕਿ ਇਹਦੇ ਵਾਸਤੇ ਕੋਈ ਆਮ ਬੰਦਾ ਇਹਨੂੰ ਕ੍ਰੀਏਟ ਨਹੀਂ ਕਰ ਸਕਦਾ, ਟੀਮ ਤੁਸੀਂ ਕਿਵੇਂ ਫਿਰ ਬਿਲਡ ਅਪ ਕੀਤੀ ਆਪਣੀ?
ਟੀਮ ਦੇਖੋ ਹੌਲੀ ਹੌਲੀ ਸ਼ੁਰੂ ਹੋਈ। ਪਹਿਲਾਂ ਅਸੀਂ ਕੱਲ ਕੱਲਾ ਟੂ ਡੀ ਹੀ ਸੋਚ ਰਹੇ ਸੀਗੇ, ਟੂ ਡੀ ਐਨੀਮੇਸ਼ਨ ਕੱਲੀ ਫਿਕਸ਼ਨ ਸੀਰੀਜ਼ ਹੀ ਸੋਚ ਰਹੇ ਸੀਗੇ। ਫਿਰ ਹੌਲੀ ਹੌਲੀ ਮਹਾਰਾਜ ਨੇ ਸੋਝੀ ਬਖਸ਼ੀ ਵੀ ਇਹਦੇ 'ਚ ਥ੍ਰੀ ਡੀ ਵੀ ਪਾਇਆ ਜਾਏ ਜੋ ਕਿ ਸਾਰਾ ਇਤਿਹਾਸਿਕ ਹੈ।
ਤੇ ਉੱਦਾਂ ਉੱਦਾਂ ਫਿਰ ਟੀਮ ਬਿਲਡਿੰਗ ਹੁੰਦੀ ਰਹੀ। ਹੁਣ ਤਕਰੀਬਨ ਸਾਡੇ ਕੋਲ ਚਾਲੀ ਬੰਦੇ ਦੀ ਟੀਮ ਹੈ ਤੇ ਉਹਦੇ 'ਚ ਹੁਣ ਬੇਸਿਕਲੀ ਕੀ ਹੈ, ਕੁਝ ਟੂ ਡੀ ਦੇ ਆਰਟਿਸਟਸ ਹੈਗੇ ਆ, ਕੁਝ ਥ੍ਰੀ ਡੀ ਐਨੀਮੇਸ਼ਨਸ ਹੈਗੀਆਂ ਸਾਡੇ ਕੋਲ।
ਅੱਛਾ, ਇੱਕ ਆਖਰੀ ਸਵਾਲ ਹੈ, ਕਿੰਨਾ ਕੁ ਤੁਸੀਂ ਇਹਦੇ ਬਾਰੇ ਸੋਚਿਆ ਕਿ ਇੱਥੋਂ ਤੱਕ ਇਹਨੂੰ ਲੈ ਕੇ ਜਾਣਾ? ਕਿਉਂਕਿ ਫਸਟ ਐਪੀਸੋਡ YouTube ਤੇ ਆ ਚੁੱਕਾ, ਅੱਜ ਉਹਦਾ ਪ੍ਰੀਮੀਅਰ ਵੀ ਹੈ, ਸੈਕਿੰਡ ਜਿਹੜਾ ਐਪੀਸੋਡ ਸੱਤ ਸਤੰਬਰ ਨੂੰ ਆ ਰਿਹਾ। ਅੱਗੇ ਕਿੰਨਾ ਕੁ ਸੋਚਿਆ ਜਾਂ ਕਿੰਨਾ ਕੁ ਤੁਸੀਂ ਕੰਟੈਂਟ ਕ੍ਰੀਏਟ ਕੀਤਾ ਹੋਇਆ?
ਸਾਡੇ ਕੋਲ ਹੋਰ ਪੰਜ ਛੇ ਐਪੀਸੋਡ ਤਿਆਰ ਪਏ ਹੈ। ਵੈਸੇ ਜੋ ਸਾਡੀ ਸੋਚ ਹੈਗੀ ਆ, ਉਹ ਦੋ ਸੌ ਐਪੀਸੋਡ ਤੱਕ ਦੀ ਸੋਚ ਹੈ। ਹੁਣ ਉਹਦੇ 'ਚ ਕੀ ਹੈ, ਸਾਡਾ ਇਤਿਹਾਸ ਹੀ ਬਹੁਤ ਲੰਮੇਰਾ ਹੈ, ਕਿਹਨੂੰ ਛੱਡੀਏ ਤੇ ਕਿਹਨੂੰ ਨਾ ਲਈਏ, ਬਹੁਤ ਇੱਕ ਦੁਵਿਧਾ ਹੋ ਜਾਂਦੀ। ਤਾਂ ਸਾਨੂੰ ਵੀ ਅਸੀਂ ਜਿੰਨਾ ਵੱਧ ਤੋਂ ਵੱਧ ਕਵਰ ਕਰ ਸਕੀਏ, ਸੰਗਤ ਦਾ ਜਿੰਨਾ ਕੁ ਸਹਿਯੋਗ ਮਿਲੇਗਾ। ਹਾਲੇ ਅਸੀਂ ਦੋ ਮਹੀਨੇ ਇੱਕ ਐਪੀਸੋਡ ਲਾਂਚ ਕਰ ਰਹੇ ਹਾਂ, ਜੇ ਸੰਗਤ ਦਾ ਸਹਿਯੋਗ ਹੋਰ ਮਿਲੇਗਾ, ਹੋਰ ਉਤਸ਼ਾਹ ਮਿਲੇ ਸਾਨੂੰ, ਤੇ ਅਸੀਂ ਹਰ ਹਫਤੇ ਵੀ ਕਹਿ ਸਕੀਏ ਇੱਕ ਐਪੀਸੋਡ ਲਾਂਚ ਹੋਏ ਤੇ ਬੱਚਿਆਂ ਨੂੰ ਹੋਰ ਸਿੱਖਣ ਨੂੰ ਸੇਧ ਮਿਲੇ ਇਹਦੇ ਨਾਲ। ਤੇ ਸਾਡੀ ਜੋ ਸੋਚ ਹੈਗੀ ਆ, ਗੁਰੂ ਸਾਹਿਬ ਕਿਰਪਾ ਕਰਨ, ਸੋਚ ਸਾਡੀ ਲੰਮੇਰੀ ਹੈ, ਜਿੰਨਾ ਵੱਧ ਤੋਂ ਵੱਧ ਅਸੀਂ ਜਾ ਸਕੀਏ। ਤੇ ਵੈਬ ਸੀਰੀਜ਼ ਵਾਂਗੇ ਚੱਲੇਗਾ, ਇੱਕ ਐਪੀਸੋਡ ਦੂਜੇ ਨਾਲ ਕਨੈਕਟਡ ਹੈਗਾ, ਇੱਦਾਂ ਇੱਦਾਂ ਸਿੱਖਣ ਨੂੰ ਬੱਚਿਆਂ ਨੂੰ ਬਹੁਤ ਕੁਝ ਮਿਲੇਗਾ।
ਤਾਂ ਬਿਲਕੁਲ, ਇਹ ਬਹੁਤ ਇੱਕ ਵਧੀਆ ਕੰਟੈਂਟ ਦੀ ਜਿਹੜੀ ਗੱਲ ਮੈਂ ਪਹਿਲਾਂ ਵੀ ਕਰ ਰਿਹਾ ਸੀ ਕਿ ਕੰਟੈਂਟ ਦੇ ਪੱਖੋਂ ਹੀ ਅਸੀਂ ਮਾਰ ਖਾ ਰਹੇ ਹਾਂ, ਖਾਸ ਕਰਕੇ ਪੰਜਾਬੀ ਜਾਂ ਫਿਰ ਪੰਜਾਬ ਦੇ ਕਲਚਰ ਨੂੰ ਲੈ ਕੇ। ਕੰਟੈਂਟ ਦੇ ਲੈਕ ਆਫ ਕੰਟੈਂਟ ਹੋਣ ਕਰਕੇ ਇਹ ਅਕਸਰ ਕਿਹਾ ਜਾਂਦਾ ਕਿ ਬੱਚੇ ਕੁਝ ਸਿੱਖ ਨਹੀਂ ਪਾ ਰਹੇ। ਤਾਂ ਇਹ ਟੀਮ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਤੇ ਅੱਗੇ ਦੇਖਦੇ ਹਾਂ ਕਿ ਇਹਨਾਂ ਦੇ ਜਿਸ ਤਰ੍ਹਾਂ ਇਹ ਕਹਿ ਰਹੇ ਸਨ ਕਿ ਦੋ ਸੌ ਜਿਹੜਾ ਵੈਬ ਸੀਰੀਜ਼ ਲਿਆਉਣ ਦਾ ਇਹਨਾਂ ਦਾ ਉਪਰਾਲਾ ਆ ਤੇ ਕਿੰਨੇ ਕੁ ਇਹਨਾਂ ਨੂੰ ਅੱਗੋਂ ਸੰਗਤ ਵੱਲੋਂ ਉਤਸ਼ਾਹ ਮਿਲਦਾ, ਇਹ ਦੇਖਣ ਵਾਲਾ ਹੋਊਗਾ। ਚੈਨ ਆਏ ਹੋਏ ਮਾਤਾ ਜੀ, ਤੁਸੀਂ ਆਪਣੇ ਪਰਿਵਾਰ ਨਾਲ ਮੂਵੀ ਦੇਖਣ ਆਏ ਹੋ, ਕਿਵੇਂ ਤੁਸੀਂ ਮੂਵੀ ਦੇਖੀ, ਕਿਵੇਂ ਲੱਗਾ?
ਬਹੁਤ ਵਧੀਆ ਲੱਗਿਆ। ਅਸੀਂ ਪਹਿਲਾਂ YouTube ਤੇ ਦੇਖੀ ਸੀ ਮੂਵੀ ਤੇ ਸਾਨੂੰ ਬਹੁਤ ਸੋਹਣਾ ਲੱਗਿਆ ਉਪਰਾਲਾ, ਪੂਰੀ ਟੀਮ ਨੂੰ ਅਸੀਂ ਵਧਾਈ ਦਿੰਦੇ ਹਾਂ। ਤੇ ਅੱਜ ਅਸੀਂ ਸਪੈਸ਼ਲ ਇਹ ਮੂਵੀ ਦੇਖਣ ਆਏ ਹਾਂ ਕਾਫੀ ਦੂਰ ਤੋਂ, ਤੇ ਇਸ ਚੀਜ਼ ਦਾ ਬੜਾ ਇੰਪੈਕਟ ਰਿਹਾ। ਜਿਵੇਂ ਅਸੀਂ ਜਦੋਂ ਮੇਰੇ ਬੱਚੇ ਛੋਟੇ ਸੀ ਨਾ, ਤੇ ਅਸੀਂ ਉਹਨਾਂ ਨੂੰ ਬੈਡ ਟਾਈਮ ਸਟੋਰੀ, ਸਾਖੀ ਸੁਣਾਉਂਦੇ ਹੁੰਦੇ ਸੀਗੇ, ਬਟ ਅੱਜ ਉਹ ਰੁਝਾਨ ਹੈ ਨਹੀਂ ਹੈ। ਤੇ ਅੱਜ ਹੁਣ ਇਹ ਮੇਰਾ ਪੋਤਾ ਹੈ, ਇਹਨੂੰ ਇਸ ਚੀਜ਼ ਦਾ ਬਹੁਤ ਬੈਨੀਫਿਟ ਹੈ ਕਿ ਇਹਨੂੰ ਵਿਜ਼ੂਅਲਾਈਜੇਸ਼ਨ ਵਾਸਤੇ ਨਾ ਬੜਾ ਅੱਛਾ ਪਲੇਟਫਾਰਮ ਮਿਲਿਆ। ਇਹ ਦੇਖ ਕੇ ਇਹਨੇ ਜਿਹੜਾ ਇਹਨਾਂ ਦਾ ਟਾਈਟਲ Song ਹੈ ਲਰਨ ਵੀ ਕਰ ਲਿਆ, ਤੇ ਸੋ ਇਸ ਤੋਂ ਵੱਡੀ ਗੱਲ ਕੀ ਹੋ ਸਕਦੀ ਹੈ।
ਅੱਛਾ, ਇਹ ਇਹ ਸੁਣਾਏਗਾ ਸਾਨੂੰ ਟਾਈਟਲ Song?
ਹਾਂਜੀ, ਸੁਣਾਏਗਾ।
ਸੁਣਾਓ ਰਾਜੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤ ਦੇ ਬਾਟੇ ਚੋਂ, ਮਾਤਾ ਸਾਹਿਬ ਕੌਰ ਜੀ ਦੇ ਪਿਆਰ ਚੋਂ, ਸੂਰਜ ਜਰਨੈਲ ਪ੍ਰਗਟੇ ਖੰਡੇ ਦੀ ਧਾਰ ਚੋਂ, ਲਿਖਿਆ ਇਤਿਹਾਸ ਲਿਖੇ ਸੱਚੀਆਂ ਸਰਕਾਰਾਂ ਦੇ, ਸਾਜਿਆ ਹੈ ਪੰਥ ਖਾਲਸਾ ਸੱਚੀਆਂ ਸਰਕਾਰਾਂ ਦੇ।
ਇਹੀ ਇਹੀ ਇੱਕ ਹੁੰਦਾ ਨਾ ਅੱਛੇ ਕੰਟੈਂਟ ਦਾ ਮੈਸੇਜ ਕਿ ਦੇਖੋ ਅੱਜ ਪਹਿਲਾ ਐਪੀਸੋਡ ਹੈ ਔਰ ਪਹਿਲੇ ਐਪੀਸੋਡ ਦੇ ਵਿੱਚ ਹੀ ਬੱਚਿਆਂ ਦਾ ਰਿਸਪਾਂਸ ਮਿਲ ਰਿਹਾ। ਬਾਈ, ਤੁਸੀਂ ਆਪਣੇ ਪਰਿਵਾਰ ਨਾਲ ਮੂਵੀ ਦੇਖਣ ਆਏ ਹੋ, ਕਿਵੇਂ ਦਾ ਲੱਗਾ ਬੱਚਿਆਂ ਨਾਲ ਆ ਕੇ?
ਬਹੁਤ ਸੋਹਣਾ ਉਪਰਾਲਾ ਹੈ ਵਾਹਿਗੁਰੂ। ਬੇਸਿਕਲੀ ਜਿਵੇਂ ਸਾਡੇ ਬੱਚਿਆਂ ਨੂੰ ਨਹੀਂ ਪਤਾ ਕਿ ਕਿਵੇਂ ਮਹਾਰਾਜ ਆਪਣੇ ਬੱਚਿਆਂ ਨੂੰ ਸ਼ਸਤਰ ਵਿਦਿਆ ਦਿੰਦੇ ਸੀਗੇ, ਘੋੜਸਵਾਰੀ ਸਿਖਾਉਂਦੇ ਸੀਗੇ। ਅੱਜ ਕੱਲ੍ਹ ਦੇ ਬੱਚੇ ਮਾਡਰਨ ਵੀਡੀਓਜ਼ ਵੇਖ ਵੇਖ ਕੇ, ਹੈ ਨਾ, ਅੱਜ ਕੱਲ੍ਹ ਉਹਨਾਂ ਨਾਲ ਅਟਰੈਕਟ ਹੁੰਦੇ ਹੈਗੇ ਆ। ਬਟ ਉਹ ਗੁਰੂ ਬੱਚਿਆਂ ਨੂੰ ਇਤਿਹਾਸ ਨਾਲ ਜੋੜਨ ਦਾ ਇੱਕ ਬੜਾ ਵੱਡਾ ਉਪਰਾਲਾ ਵੀਰ ਨੇ ਜੋੜਿਆ। ਸਾਰੇ ਹੀ ਟੀਮ ਨੂੰ ਅਸੀਂ ਬਹੁਤ ਉਤਸ਼ਾਹ ਦੇਣ ਲਈ, ਬਹੁਤ ਉਹਨਾਂ ਦਾ ਇਹ ਬੱਚਿਆਂ ਦਾ ਇਹ ਉਪਰਾਲਾ ਜੋੜਨ ਲਈ, ਹਾਂਜੀ ਬੱਚੇ, ਜੋੜਨ ਲਈ ਬਹੁਤ ਅਸੀਂ ਧੰਨਵਾਦ ਦਿੰਦੇ ਹਾਂ। ਤੇ
ਮਾਤਾ ਜੀ, ਕੀ ਕਹਿਣਾ ਚਾਹ ਰਹੇ ਹੋ?
ਐਵੇਂ ਕਹਿਣਾ ਚਾਹ ਰਹੀ ਹਾਂ ਕਿ ਜਿਵੇਂ ਹੁਣ ਅਸੀਂ ਐਪੀਸੋਡ ਦੇਖਿਆ ਹੈ ਨਾ, ਇਹਦੇ ਵਿੱਚ ਨਾ ਬੱਚਿਆਂ ਲਈ ਬੜੇ ਛੋਟੇ ਛੋਟੇ ਬੜੇ ਪਿਆਰੇ ਪਿਆਰੇ ਮੈਸੇਜ ਦਿੱਤੇ ਗਏ ਨੇ। ਜਿਵੇਂ ਕਿ ਜਦੋਂ ਸਾਡੇ ਵਾਸਤੇ ਉਹ ਛੋਟਾ ਉਹ ਬਾਲ ਅਸੀਂ ਦੇਖਿਆ ਕਿ ਅਕਾਲ ਸਿੰਘ ਪੈਦਾ ਹੋਇਆ ਅਤੇ ਉਹਦਾ ਨਾਮਕਰਨ ਗੁਰਦੁਆਰਾ ਸਾਹਿਬ ਵਿਖੇ ਰੱਖਿਆ ਗਿਆ। ਫਿਰ ਜਦੋਂ ਆਪਸ ਵਿੱਚ ਮਿਲਦੇ ਹੈ ਅਤੇ ਫਤਿਹ ਬੁਲਾਉਂਦੇ ਹੈ, ਕੜਾਹ ਪ੍ਰਸ਼ਾਦ ਦੀ ਦੇਗ ਦਿੰਦੇ ਹੈ, ਕਿਵੇਂ ਅਸੀਂ ਗੁਰਦੁਆਰਾ ਸਾਹਿਬ ਜਾਣਾ, ਕਿਵੇਂ ਅਸੀਂ ਨਿਸ਼ਾਨ ਸਾਹਿਬ ਕੋਲ ਜਾਣਾ, ਕਿਵੇਂ ਅੰਦਰ ਮੱਥਾ ਟੇਕਣਾ, ਮਤਲਬ ਇਹ ਛੋਟੀ ਛੋਟੀ ਗੱਲਾਂ ਦਾ ਬਹੁਤ ਸੋਹਣਾ ਧਿਆਨ ਰੱਖਿਆ ਗਿਆ। ਮੈਨੂੰ ਲੱਗਦਾ ਕਿ ਜਦੋਂ ਸਾਡੇ ਨੌਜਵਾਨ ਸਿੱਖ ਗੁਰਸਿੱਖ ਬੱਚੇ ਜਦੋਂ ਇਸ ਵਿੱਚ ਅੱਗੇ ਆਉਣਗੇ ਨਾ, ਤੇ ਉਹ ਆਪਣੇ ਧਰਮ ਦਾ ਸਹੀ ਪ੍ਰਚਾਰ ਲੈ ਕੇ ਆਉਣਗੇ। ਜਿਵੇਂ ਕਿ ਅਸੀਂ ਅਕਸਰ ਦੇਖਦੇ ਹਾਂ ਕਿ ਮੂਵੀਜ਼ ਵਿੱਚ ਸਿੱਖਾਂ ਨੂੰ ਬੜਾ ਕਾਰਟੂਨ ਰੂਪ ਵਿੱਚ ਪੈਦਾ ਪੇਸ਼ ਕੀਤਾ ਜਾਂਦਾ ਹੈ, ਤੇ ਉਹ ਚੀਜ਼ਾਂ ਤੋਂ ਥੋੜ੍ਹਾ ਜਿਹਾ ਬਚਾਅ ਰਹੇਗਾ ਜਦੋਂ ਇੱਕ ਗੁਰਸਿੱਖ ਇਸ ਫੀਲਡ ਵਿੱਚ ਅੱਗੇ ਆਉਣਗੇ। ਅੱਜ ਦੇ ਟਾਈਮ ਦੀ ਇਹ ਬਹੁਤ ਵੱਡੀ ਮੰਗ ਹੈ।
ਬਿਲਕੁਲ, ਜਿਵੇਂ ਗੱਲ ਕਰ ਰਹੇ ਸੀ ਕਿ ਕੰਟੈਂਟ ਦੀ ਕਮੀ ਸੀ, ਪਰ ਹੁਣ ਲੱਗਦਾ ਹੈ ਕਿ ਅਕਾਲਗੜ੍ਹ ਸੀਰੀਜ਼ ਜਿਸ ਤਰ੍ਹਾਂ ਰਿਲੀਜ਼ ਹੋਈ ਹੈ ਔਰ ਜਿਸ ਤਰ੍ਹਾਂ ਮਾਪਿਆਂ ਦਾ ਖਾਸ ਕਰਕੇ ਰਿਸਪੌਂਸ ਦੇਖਣ ਨੂੰ ਮਿਲ ਰਿਹਾ, ਤਾਂ ਲੱਗਦਾ ਕਿਤੇ ਨਾ ਕਿਤੇ ਉਹ ਕਮੀ, ਉਹ ਖਲਾ ਜਿਹੜਾ ਉਹ ਭਰ ਜਾਵੇਗਾ। ਅਕਾਲਗੜ੍ਹ ਵੈਬ ਸੀਰੀਜ਼ ਦਾ ਅੱਜ ਪ੍ਰੀਮੀਅਰ ਹੈ ਤੇ ਪ੍ਰੀਮੀਅਰ ਤੇ ਬਾਬਾ ਜੀ ਖਾਸ ਤੌਰ ਤੇ ਪਹੁੰਚੇ ਨੇ। ਬਾਬਾ ਜੀ, ਕਿਵੇਂ ਦਾ ਲੱਗਾ ਇਹ ਕੰਟੈਂਟ?
ਬਹੁਤ ਕਮਾਲ ਦੀ ਚੀਜ਼ ਹੈ ਜੀ, ਬਹੁਤ ਅੱਛੇ ਪ੍ਰੇਰਨਾ ਮਿਲਦੀ ਹੈ, ਬੱਚਿਆਂ ਨੂੰ ਆਪਣੇ ਵਿਰਸੇ ਨਾਲ ਜੋੜਿਆ ਜਾ ਰਿਹਾ ਜੋ ਅੱਜ ਸਮੇਂ ਦੀ ਲੋੜ ਹੈਗੀ। ਬੱਚੇ ਕਿਉਂਕਿ ਮੀਡੀਆ ਨਾਲ, ਸੋਸ਼ਲ ਮੀਡੀਆ 'ਤੇ, ਮੋਬਾਈਲ ਦੇ ਉੱਤੇ, ਸੀਰੀਅਲ ਦੇ ਉੱਤੇ ਦੇਖਦੇ ਨੇ, ਹੋਰ ਜ਼ਿਆਦਾ ਯੂਟਿਊਬ ਦੇ ਉੱਤੇ ਐਸੀਆਂ ਚੀਜ਼ਾਂ ਦੇਖਦੇ ਨੇ ਜਿਹੜੇ ਸਾਡੇ ਜੀਵਨ ਨੂੰ, ਆਤਮਿਕ ਜੀਵਨ ਨੂੰ ਤਬਾਹ ਕਰ ਰਹੇ ਨੇ। ਇਸ ਕਰਕੇ ਸਮੇਂ ਦੀ ਮੰਗ ਹੈ ਕਿ ਬੱਚਿਆਂ ਨੂੰ ਐਸੀਆਂ ਚੀਜ਼ਾਂ ਦਿਖਾਈਆਂ ਜਾਣ ਜੋ ਬੱਚੇ ਦਾ ਸ਼ੌਂਕ ਵੀ ਹੈਗਾ ਔਰ ਬੱਚੇ ਇਸ ਤੋਂ ਪ੍ਰੇਰਨਾ ਲੈ ਕੇ ਆਪਣੇ ਕਲਚਰ ਨਾਲ ਜੁੜ ਕੇ ਜੀਵਨ ਅੱਛਾ ਬਤੀਤ ਕਰ ਸਕਦੇ ਨੇ।
ਬਾਬਾ ਜੀ, ਤੁਸੀਂ ਮੂਵੀ ਦੇਖੀ ਹੈ, ਕਿਵੇਂ ਦਾ ਲੱਗਾ ਫਸਟ ਐਪੀਸੋਡ?
ਬਹੁਤ ਅੱਛਾ ਲੱਗਾ ਜੀ, ਬਹੁਤ ਸੋਹਣਾ, ਬਹੁਤ ਕਮਾਲ ਚੀਜ਼ ਬਣਾਈ ਹੋਈ ਹੈ, ਬਹੁਤ ਅੱਛੀ ਲੱਗੀ ਹੈ। ਬਹੁਤ ਵਾਹਿਗੁਰੂ ਚੜ੍ਹਦੀ ਕਲਾ ਰੱਖੇ, ਹੋਰ ਇਸ ਵੱਧ ਤੋਂ ਵੱਧ ਵਧੀਆ ਦਿਖਾਓ।
ਸੰਗਤ ਹੋਰ ਵੀ ਦੇਖਣ ਆਈ ਸੀ, ਕਿਵੇਂ ਦਾ ਸੰਗਤ ਚ ਉਤਸ਼ਾਹ? ਕਿਉਂਕਿ ਤੁਸੀਂ ਸੰਗਤ ਦੇ ਵਿੱਚ ਹੀ ਬੈਠੇ ਸੀ, ਮੂਵੀ ਦੇਖ ਰਹੇ ਸੀਗੇ, ਹੈ ਨਾ?
ਹਾਂਜੀ, ਸੰਗਤ ਬਹੁਤ ਆਨੰਦ ਨਾਲ ਦੇਖ ਰਹੀ ਹੈ, ਬਿਲਕੁਲ ਬਹੁਤ ਪਿਆਰ ਨਾਲ ਦੇਖ ਰਹੀ ਸੰਗਤ। ਐਨ ਸਾਇਲੈਂਸ ਨਾਲ ਬੱਚੇ ਆਰਾਮ ਨਾਲ ਦੇਖ ਰਹੇ ਹੈ, ਕੋਈ ਡਿਸਟਰਬੈਂਸ ਨਹੀਂ ਹੋ ਰਹੀ, ਬੱਚੇ ਬਹੁਤ ਧਿਆਨ ਨਾਲ ਸੁਣ ਰਹੇ ਹੈ।
ਅਕਾਲਗੜ੍ਹ ਸੀਰੀਜ਼ ਦਾ ਅੱਜ ਪਹਿਲਾ ਐਪੀਸੋਡ ਇੱਥੇ ਦਿਖਾਇਆ ਗਿਆ ਤੇ ਸਾਡੇ ਨਾਲ ਬੱਚੇ ਮੌਜੂਦ ਨੇ। ਬੱਚੇ, ਕੀ ਸਿੱਖਿਆ ਮਿਲੀ ਤੁਹਾਨੂੰ ਇਸ ਐਪੀਸੋਡ ਤੋਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅਕਾਲਗੜ੍ਹ ਮੂਵੀ ਦੇਖੀ, ਸਾਨੂੰ ਬਹੁਤ ਚੰਗੀ ਲੱਗੀ ਅਤੇ ਇਸ ਵਿੱਚ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਪੁਰਾਤਨ ਸ਼ਸਤਰ ਦਿਖਾਏ ਗਏ ਨੇ। ਸਾਨੂੰ ਇਸ ਮੂਵ ਸੀਰੀਜ਼ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਹਰ ਮੁਸ਼ਕਿਲ ਦਾ ਡਟ ਕੇ ਸਾਹਮਣਾ ਕਰਨਾ ਚਾਹੀਦਾ ਹੈ ਅਤੇ ਕੋਈ ਸਾਨੂੰ ਪਿੱਛੇ ਵਾਰ ਕਰ ਰਹੇ ਤਾਂ ਹਮੇਸ਼ਾ ਹਰ ਮੁਸ਼ਕਿਲ ਦਾ ਅੱਛੀ ਤਰ੍ਹਾਂ ਡਟ ਕੇ ਸਾਹਮਣਾ ਕਰਨਾ ਚਾਹੀਦਾ ਹੈ।
ਅੱਛਾ, ਤੁਹਾਨੂੰ ਕਿਹੜੀ ਸਭ ਤੋਂ ਵਧੀਆ ਗੱਲ ਜਿਹੜੀ ਲੱਗੀ ਮੂਵੀ ਦੇ ਵਿੱਚ?
ਮਤਲਬ ਜਿਵੇਂ ਕਈ ਸਾਰੇ ਬੱਚੇ ਸੋਸ਼ਲ ਮੀਡੀਆ 'ਤੇ ਐਜ਼ ਅ Song ਦੇਖਦੇ ਨੇ, ਪਰ ਉਸ ਤੋਂ ਵਧੀਆ ਇਹ ਹੈ ਕਿਉਂਕਿ ਇਹਨਾਂ ਵਿੱਚ ਸਾਨੂੰ ਪੁਰਾਣੇ ਸਮੇਂ ਸਿੰਘਾਂ ਬਾਰੇ, ਗੁਰੂ ਜੀ ਬਾਰੇ ਪ ਪਤਾ ਚੱਲਦਾ, ਹਿਸਟਰੀ ਬਾਰੇ।
ਇੱਥੇ ਹੋਰ ਵੀ ਬੱਚੇ ਮੌਜੂਦ ਨੇ। ਤੁਸੀਂ ਇੱਥੇ ਕੀ ਸਿੱਖਿਆ ਔਰ ਅੱਗੇ ਵਾਲੇ ਐਪੀਸੋਡ ਦੇ ਬਾਰੇ ਦੇਖਣ ਦਾ ਇੰਟਰਸਟ ਬਣਿਆ ਜਾਂ ਨਹੀਂ ਬਣਿਆ?
ਹਾਂਜੀ, ਅਸੀਂ ਅਕਾਲਗੜ੍ਹ ਤੋਂ ਸਿੱਖਦੇ ਹਾਂ ਕਿ ਸਾਨੂੰ ਹਮੇਸ਼ਾ ਚੁਕੰਨੇ ਰਹਿਣਾ ਚਾਹੀਦਾ ਅਤੇ ਬਹਾਦਰ ਬਣਨਾ ਚਾਹੀਦਾ।
ਅਗਲਾ ਐਪੀਸੋਡ ਜਦੋਂ ਸਾਡੇ ਛੋਟੇ ਸਾਹਿਬਜ਼ਾਦੇ ਜੀ ਜਾਂਦੇ ਹੈ ਤਾਂ ਉਹਨਾਂ ਨੂੰ ਚਮਕੌਰ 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 ਵਿੱਚ ਜਾਂਦੇ ਹੈ, ਉਹਨਾਂ ਨੂੰ you know coffee difficulties face ਕਰਨੀ ਪੈਂਦੀ ਹੈ, ਉਹਨਾਂ ਨੂੰ ਕਾਫੀ ਮੁਸ਼ਕਿਲਾਂ ਹੁੰਦੀਆਂ ਅਤੇ ਕਾਫੀ ਸਾਰਾ ਕੁਝ ਸਿੱਖਣ ਨੂੰ ਮਿਲਦਾ ਹੈ। ਅਤੇ ਮੈਂ ਸਾਰਿਆਂ ਨੂੰ ਰਿਕਮੈਂਡ ਕਰਦੀ ਹਾਂ ਕਿ ਸਾਰੇ ਅਗਲਾ ਐਪੀਸੋਡ ਦੇਖੇ ਅਤੇ ਬਾਕੀਆਂ ਨੂੰ ਬੇਨਤੀ ਹੈਗੀ ਹੈ ਕਿ ਆਪਣਾ ਇੰਟਰਸਟ ਬਣਾਉਣ ਹਿਸਟਰੀ ਵਿੱਚ, ਨੌਲੇਜ ਗੇਨ ਕਰਨ।
ਬਾਈ, ਤੁਸੀਂ ਪਰਿਵਾਰ ਨਾਲ ਇੱਥੇ ਮੂਵੀ ਦੇਖਣ ਆਏ ਹੋ। ਆਪਾਂ ਅਕਸਰ ਜਾਂਦੇ ਰਹਿੰਦੇ ਸਿਨੇਮਾ ਘਰਾਂ ਦੇ ਵਿੱਚ ਜਾਂ ਸੋਸ਼ਲ ਮੀਡੀਆ ਤੇ ਕਾਫੀ ਸਮਾਂ ਬਿਤਾਉਂਦੇ ਹਾਂ, ਹੈ ਨਾ। ਇਹ ਇੱਕ ਕੰਟੈਂਟ ਅਜਿਹਾ ਦਿੱਤਾ ਗਿਆ ਕਿ ਜਿਹੜਾ ਬੱਚਿਆਂ ਨੂੰ ਮੈਸੇਜ ਦੇਵੇਗਾ, ਉਹ ਖਾਸ ਕਰਕੇ ਜੇ ਆਪਣੇ ਘਰੇ ਹੋਰ ਵੀ ਮੈਂਬਰ ਨੇ ਤਾਂ ਆਪਾਂ ਇਹਨੂੰ ਇੱਕ ਦੇਖ ਸਕਦੇ ਹਾਂ। ਕਿਵੇਂ ਲੱਗਾ ਇਹ ਪਹਿਲਾ ਐਪੀਸੋਡ?
ਪਹਿਲਾ ਐਪੀਸੋਡ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ, ਕਿਉਂਕਿ ਅੱਜ ਦੇ ਜ਼ਮਾਨੇ ਦੇ ਹਿਸਾਬ ਨਾਲ ਜੇ ਦੇਖਿਆ ਜਾਵੇ ਨਾ, ਤੇ ਬੱਚੇ ਕੀ ਵੇਖ ਰਹੇ, ਨਾਨੀ ਤੇਰੀ ਚੋਰਨੀ ਕੋ ਮੋਰ ਲੈ ਗਏ। ਇਹ ਕੋਈ ਬੱਚੇ ਨੂੰ ਮੋਟੀਵੇਟ ਨਹੀਂ ਕਰ ਰਿਹਾ ਹੈ ਨਾ। ਅਤੇ ਜੋ ਸਿੱਖ ਇਤਿਹਾਸ ਹੈ ਨਾ, ਆਪਣਾ ਸਿੱਖ ਇਤਿਹਾਸ ਆਪਣਾ ਬਹੁਤ ਯੋਧੇ ਸ਼ ਭਰਨ ਵਾਲੇ, ਸਹਿਣਸ਼ੀਲਤਾ ਭਰਨ ਵਾਲਾ, ਠੀਕ ਆ, ਸੂਰਬੀਰ ਯੋਧੇ ਪੈਦਾ ਹੋਣ ਵਾਲੇ ਨੇ। ਅਗਰ ਜੇ ਅੱਜ ਦੀ ਮੂਵੀ ਦੀ ਗੱਲ ਕਰਾਂ ਤਾਂ ਉਹ ਅਕਾਲ ਸਿੰਘ ਜੋ ਬੱਚੇ ਦਾ ਨਾਂ ਸੀ ਨਾ, ਉਹਨੂੰ ਛਾਉਣੀ ਭੇਜਦੇ ਨੇ। ਉਹ ਛਾਉਣੀ 'ਚ ਜਾ ਕੇ ਗੱਤਕਾ ਸਿੱਖੇਗਾ, ਬਾਣੀ ਪੜ੍ਹੇਗਾ, ਠੀਕ ਆ, ਹੋਰ ਐਕਸਟਰਾ ਐਕਟੀਵਿਟੀ ਕਰੇਗਾ, ਠੀਕ ਆ। ਉਹਦੇ ਨਾਲ ਕੀ ਹੋਏਗਾ, ਜੋ ਆਪਣੇ ਸਮਾਂ ਜੋ ਆ ਰਿਹਾ ਨਾ, ਉਹਦੇ ਹਿਸਾਬ ਨਾਲ ਉਹ ਸਿੱਖ ਪਾਏਗਾ ਅਤੇ ਢਲ ਢਲ ਜਾਏਗਾ। ਅਤੇ ਅਗਰ ਉਹ ਅਗਰ ਉਹਦਾ ਬ੍ਰੇਨ ਹੀ ਡਿਵੈਲਪਮੈਂਟ ਹੈਗਾ ਤਾਂ ਉਹ ਕਿਵੇਂ ਕਰ ਪਾਏਗਾ, ਹੈ ਨਾ? ਤੋ ਇਸ ਕਰਕੇ ਮੈਨੂੰ ਲੱਗਦਾ ਹੈ ਕਿ ਹੋਰ ਵੀ ਸੀਰੀਜ਼ ਆਉਣੀ ਚਾਹੀਦੀ ਹੈ, ਬਹੁਤ ਜ਼ਰੂਰੀ ਆ ਬੱਚਿਆਂ ਲਈ। ਜਿਸ ਤਰ੍ਹਾਂ ਮੈਂ ਕਹਾਂਗਾ ਲੋਹਾ ਲੋਹੇ ਨੂੰ ਕੱਟਦਾ, ਠੀਕ ਆ, ਅੱਜ ਦੇ ਜ਼ਮਾਨੇ ਦੇ ਹਿਸਾਬ ਨਾਲ ਇਹ ਬੱਚਿਆਂ ਲਈ ਵਧੀਆ ਡਿਜੀਟਲ ਜੋ ਐਨੀਮੇਸ਼ਨ ਆ ਰਹੀ ਹੈ। ਅਤੇ ਮੈਂ ਇਹੀ ਕ ਕਹਿਣਾ ਚਾਹਾਂਗਾ ਕਿ ਇਹਨੂੰ ਵੱਧ ਤੋਂ ਵੱਧ ਸਪੋਰਟ ਕੀਤੀ ਜਾਵੇ ਅਤੇ ਹੋਰ ਵੱਧ ਤੋਂ ਵੱਧ ਸੀਰੀਜ਼ ਇਹ 'ਤੇ ਬਣ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੈਮਰਾ ਪਰਸਨ ਜਤਿਨ ਦੇ ਨਾਲ ਮਨਿੰਦਰ ਸ਼ੇਰਗਿੱਲ, ਮੋਹਾਲੀ।